Gurbani ਦਾ ਫਰਮਾਨ ਹੈ, ਤੇਰੀ ਸੇਵਾ ਤੇਰੀ ਸੇਵਾ ਮੁਕਤ ਭੁਗਤ ਜੁਗਤ ਤੇਰੀ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਵਡਭਾਗੇ ਹੋ ਕਿ ਜੋ ਹਰ ਹਫ਼ਤਾਵਾਰੀ ਪ੍ਰੋਗਰਾਮ ਅਨੁਸਾਰ ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਜੋ ਇੱਕ ਟ੍ਰੇਨ ਦੇ ਜ਼ਰੀਏ ਗੁਰੂ ਕੀਆਂ ਸੰਗਤਾਂ ਨਤਮਸਤਕ ਹੋਣ ਜਾਂਦੀਆਂ ਹਨ, ਉਹਨਾਂ ਦੇ ਜੋ ਧਿਆਨਯੋਗ ਰੱਖਦੇ ਹੋਏ ਜੋ ਗੁਰੂ ਕਾ ਲੰਗਰ ਰਾਮਪੁਰਾ ਫੂਲ ਰੇਲਵੇ ਸਟੇਸ਼ਨ 'ਤੇ ਵਰਤਾਇਆ ਜਾਂਦਾ ਹੈ, ਸੋ ਉਸ ਦੀ ਤਿਆਰੀ ਲਈ ਗੁਰਦੁਆਰਾ ਸੰਗਤਸਰ ਸਾਹਿਬ ਪਿੰਡ ਕਰਾੜਵਾਲਾ, ਜੋ ਤੁਸੀਂ ਦ੍ਰਿਸ਼ ਦੇ ਵਿੱਚ ਦੇਖ ਰਹੇ ਹੋ, ਇੱਥੇ ਗੁਰੂ ਕਾ ਲੰਗਰ ਗੁਰੂ ਕੀਆਂ ਸੰਗਤਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ। ਸੋ ਸਾਰੇ ਹੀ ਜੋ ਸੇਵਾਦਾਰ ਨੇ ਉਹ ਵੱਧ ਚੜ੍ਹ ਕੇ ਇਸ ਗੁਰੂ ਕੇ ਲੰਗਰਾਂ ਦੇ ਵਿੱਚ ਆਪਣਾ ਭਰਪੂਰ ਯੋਗਦਾਨ ਪਾਉਂਦੇ ਹਨ। ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਸਾਰੀ ਸੰਗਤ ਤਨ ਮਨ ਧਨ ਦੇ ਨਾਲ ਇਹ ਵਡਮੁੱਲੀ ਸੇਵਾ ਜੋ ਉਹਨਾਂ ਦੇ ਹਿੱਸੇ ਆਉਂਦੀ ਹੈ, ਸੋ ਉਹ ਕਰ ਰਹੇ ਹਨ। ਇਸੇ ਤਰ੍ਹਾਂ ਜੋ ਇਸ ਵਾਰ ਲੰਗਰ ਦੀ ਸੇਵਾ ਪਿੰਡ ਕਰਾੜਵਾਲਾ ਦੀ ਸਾਰੀ ਹੀ ਸੰਗਤ ਜੋ ਹਰ ਵਾਰ ਦੀ ਤਰ੍ਹਾਂ ਵੱਧ ਚੜ੍ਹ ਕੇ ਇਸ 'ਚ ਹਿੱਸਾ ਪਾਉਂਦੇ ਹਨ, ਅਤੇ ਇਸ ਵਾਰ ਜੋ ਕਰਾੜਵਾਲੇ ਦੀ ਸੰਗਤ ਵਿੱਚ ਵੱਧ ਚੜ੍ਹ ਕੇ ਬੀਬੀਆਂ ਨੇ ਵੀ ਆਪਣਾ ਯੋਗਦਾਨ ਪਾਇਆ। ਸੋ ਤੁਸੀਂ ਦੇਖ ਰਹੇ ਹੋ ਹਰ ਵਾਰ ਦੀ ਤਰ੍ਹਾਂ ਜੋ ਧੰਨਤਾ ਦੇ ਯੋਗ ਹਨ ਇਹ ਮਾਤਾਵਾਂ, ਭੈਣਾਂ, ਬੀਬੀਆਂ, ਜਿਨ੍ਹਾਂ ਨੇ ਹਰ ਲੰਗਰ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ। ਸੋ ਇਸ ਵਾਰ ਵੀ ਸੰਗਤਾਂ ਗੁਰੂ ਕੀ ਲੰਗਰ ਤਿਆਰ ਕਰਦੀਆਂ ਹੋਈਆਂ ਅਤੇ ਨਾਲ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ।
ਆਓ ਹੁਣ ਆਪਾਂ ਤੁਹਾਨੂੰ ਰਾਮਪੁਰਾ ਫੂਲ ਰੇਲਵੇ ਸਟੇਸ਼ਨ ਉੱਪਰ ਲੈ ਚੱਲਦੇ ਹਾਂ, ਜਿੱਥੇ ਕਿ ਇਹ ਟ੍ਰੇਨ ਰੁਕਦੀ ਹੈ ਅਤੇ ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ ਹੈ। ਸਾਰੀ ਸੰਗਤ ਟ੍ਰੇਨ ਦੀ ਉਡੀਕ ਦੇ ਵਿੱਚ ਜਾਪ ਕਰਦੀਆਂ ਹੋਈਆਂ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਕਿਉਂਕਿ ਬਹੁਤ ਦੂਰੋਂ ਨੇੜਿਓਂ ਸੰਗਤਾਂ ਇਹ ਜੋ ਗੁਰੂ ਕਾ ਲੰਗਰ ਆਣ ਕੇ ਛਕਦੀਆਂ ਹਨ। ਸੋ ਇਹ ਵਡਭਾਗੇ ਹਨ ਕਿ ਗੁਰੂ ਪਿਆਰੇ, ਗੁਰੂ ਸਵਾਰੇ, ਜਿਨ੍ਹਾਂ ਨੇ ਇਹ ਲੰਗਰ ਜੋ ਗੁਰੂ ਕੇ ਲੰਗਰ ਵੱਧ ਚੜ੍ਹ ਕੇ ਪਕਾਏ ਤੇ ਵਰਤਾਏ ਜਾਂਦੇ ਹਨ।
ਵਾਹਿਗੁਰੂ ਵਾਹਿਗੁਰੂ ਜੀ।
ਕਾਫੀ ਲੰਬੇ ਸਮੇਂ ਤੋਂ ਇਹ ਨਿਰੰਤਰ ਸੇਵਾ ਚੱਲ ਰਹੀ ਹੈ।
ਵਾਹਿਗੁਰੂ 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 ਜੀ।
ਸੋ ਇਸ ਵਾਰ ਜੋ ਗੁਰੂ ਕੇ ਲੰਗਰਾਂ ਦੇ ਵਿੱਚ ਜੋ ਆਟੇ ਦੀ ਸੇਵਾ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਪਿੰਡ ਜਿਉਂਦਾਂ ਤੋਂ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਜੋ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ। ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਰਿਟਾਇਰਡ ਬਿਜਲੀ ਬੋਰਡ ਦੇ ਮੁਲਾਜ਼ਮ ਨੇ, ਜਿਨ੍ਹਾਂ ਨੇ ਸਾਡੇ ਪਿੰਡ ਕਰਾੜਵਾਲਾ ਵਿਖੇ ਕਾਫੀ ਲੰਬੇ ਸਮੇਂ ਤੋਂ ਬਿਜਲੀ ਮਹਿਕਮੇ 'ਚ ਸੇਵਾ ਨਿਭਾਈ ਹੈ। ਅਤੇ ਸਬਜ਼ੀ ਦੀ ਸੇਵਾ ਸ.ਸੰਦੀਪ ਸਿੰਘ ਜੀ ਬੱਲ, ਖੇਤੀਬਾੜੀ ਵਿਸਥਾਰ ਅਫਸਰ ਜਲਾਲਾਬਾਦ ਸ੍ਰੀ ਮੁਕਤਸਰ ਸਾਹਿਬ, ਪੁੱਤਰ ਸਰਦਾਰ ਕੌਰ ਸਿੰਘ ਅਤੇ ਸਰਦਾਰ ਮੁਕੰਦ ਸਿੰਘ ਬਹਾਲੀ ਕੇ ਪਰਿਵਾਰ ਵਿੱਚੋਂ ਉਹਨਾਂ ਨੇ ਵੱਧ ਚੜ੍ਹ ਕੇ ਇਹ ਜਿਹੜੀ ਸੇਵਾ ਭੇਜੀ ਹੈ। ਇਹਦੇ ਵਿੱਚ ਰਾਮਪੁਰਾ ਫੂਲ ਦੀ ਸੰਗਤ, ਰਾਮਪੁਰਾ ਪਿੰਡ ਦੀ ਸੰਗਤ, ਬੁਰਜ ਮਾਨਸ਼ਾਹੀਆ ਦੀ ਸਾਰੀ ਸੰਗਤ, ਬੁੱਗਰਾਂ ਪਿੰਡ ਦੀ ਸਾਰੀ ਸੰਗਤ ਅਤੇ ਆਹਲੂਵਾਲੀਆ ਬੱਸ ਸਰਵਿਸ ਦੇ ਮੈਨੇਜਰ ਸਰਦਾਰ ਬੂਟਾ ਸਿੰਘ ਜੀ ਵੱਲੋਂ ਅਤੇ ਸਮੂਹ ਪਿੰਡਾਂ ਦੇ ਸਾਰੇ ਹੀ ਸੇਵਾਦਾਰਾਂ ਵੱਲੋਂ ਹਰ ਵਾਰ ਇਹ ਜੋ ਸੇਵਾ ਵੱਧ ਚੜ੍ਹ ਕੇ ਕੀਤੀ ਜਾਂਦੀ ਹੈ। ਅਤੇ ਜੋ ਤੁਸੀਂ ਦੇਖ ਰਹੇ ਹੋ ਕਿ ਟ੍ਰੇਨ ਦੇ ਵਿੱਚ ਜੋ ਸੰਗਤ ਬੈਠੀ ਹੈ, ਸੋ ਉਹਨਾਂ ਨੂੰ ਵੱਧ ਚੜ੍ਹ ਕੇ ਇਹ ਗੁਰੂ ਕੇ ਲੰਗਰ ਛਕਾਏ ਜਾ ਰਹੇ ਹਨ। ਸੋ ਸਾਰਿਆਂ ਨੂੰ ਹੀ ਹੱਥ ਜੋੜ ਕੇ ਫਿਰ ਦੁਬਾਰਾ ਬੇਨਤੀ ਹੈ ਕਿ ਜੋ ਵੀ ਮਾਈ ਭਾਈ ਇਸ ਗੁਰੂ ਕੇ ਲੰਗਰਾਂ ਦੇ ਵਿੱਚ ਆਪਣੀ ਸੇਵਾ ਪਾਉਣੀ ਚਾਹੁੰਦਾ ਹੋਵੇ ਤਾਂ ਵੀਡੀਓ ਦੇ ਅੰਤ ਦੇ ਵਿੱਚ ਸੇਵਾਦਾਰਾਂ ਦੇ ਸੰਪਰਕ ਨੰਬਰ ਦਿੱਤੇ ਗਏ ਨੇ। ਸੋ ਤੁਸੀਂ ਵੱਧ ਚੜ੍ਹ ਕੇ ਇਸ ਮਹਾਨ ਸੇਵਾ ਦੇ ਵਿੱਚ ਹਿੱਸਾ ਪਾ ਸਕਦੇ ਹੋ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਸਭ ਦਾ ਬਹੁਤ ਬਹੁਤ ਧੰਨਵਾਦ, ਸਾਰੇ ਮਾਈ ਭਾਈ ਦਾ, ਸੇਵਾਦਾਰਾਂ ਦਾ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਦਾ ਧੰਨਵਾਦ ਜੀ। ਅਤੇ ਅੱਗੇ ਤੋਂ ਵੀ ਵੱਧ ਤੋਂ ਵੱਧ ਸੇਵਾ ਕਰਨ ਦਾ ਪਰਮਾਤਮਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।